ਹਰ ਕੰਮ ਦੇ ਵਿੱਚ। ਫਿਰ ਅੱਜ ਕਿਉਂ ਸਾਨੂੰ ਇਹ ਲੋੜ ਪਈ ਹੈ ਬੇਟਾ ਬਚਾਓ ਦੀ? ਇਹ ਇੱਕ ਬੜਾ ਡੂੰਘਾ ਵਿਸ਼ਾ ਆ ਤੇ ਸੋਚਣ ਦੀ ਲੋੜ ਹੈ। ਇਹਦੇ ਵਾਸਤੇ ਜਿਹੜਾ ਆ ਉਹ 40 NGOs ਵੱਖ-ਵੱਖ ਪ੍ਰਾਂਤਾਂ ਤੋਂ ਜੁੜੀਆਂ ਹੋਈਆਂ ਨੇ ਤੇ ਇਹਦੇ ਲਈ ਬੜੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਹੈ। ਇਹਨਾਂ ਨੇ ਜਿਹੜਾ ਵਾ ਇੱਕ 19 ਤਰੀਕ ਨੂੰ jantar mantar ਨਵੀਂ ਦਿੱਲੀ ਵਿਖੇ ਇੱਕ ਪ੍ਰੋਗਰਾਮ ਉਲੀਕਿਆ ਆ। ਸਾਰਿਆਂ ਨੇ ਹੁੰਮ ਹੁਮਾ ਕੇ ਉੱਥੇ ਤੁਸੀਂ ਪਹੁੰਚਣਾ ਆ। ਸਾਰੇ ਆਓ ਪਹੁੰਚੀਏ, ਇਸ ਮੁੱਦੇ 'ਤੇ ਗੱਲਬਾਤ ਕਰੀਏ, ਇਹਨੂੰ ਹੱਲ ਕਰਨ ਦਾ ਯਤਨ ਕਰੀਏ ਕਿ ਸਾਨੂੰ ਇਹ। ਹਾਂਜੀ ਦੋਸਤੋ, ਮੈਂ ਸੁਖਵੰਤ ਕੌਰ ਵੱਸੀ ਬਾਬਾ ਬਕਾਲਾ ਸਾਹਿਬ ਤੋਂ। ਸਾਰਿਆਂ ਨੂੰ ਸਤਿਕਾਰ ਤੇ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਆਪਣੇ ਸੱਭਿਆਚਾਰ ਦੇ ਤੋਂ ਇੱਕ ਪਾਸੇ ਹਟ ਕੇ ਤੁਹਾਡੇ ਨਾਲ ਜਿਹੜੀ ਹੈ ਕੋਈ ਗੱਲ ਕਰਨਾ ਚਾਹੁੰਦੀ ਹਾਂ। ਮੈਂ ਆਹ ਦੇਖ ਰਹੀ ਸੀ ਇੱਕ ਪੋਸਟਰ ਕਿ ਬੇਟਾ ਬਚਾਓ ਤੇ ਦੇਸ਼ ਬਚਾਓ। ਇਹਦਾ ਜਿਹੜਾ ਏਮ ਉਹਨਾਂ ਨੇ ਰੱਖਿਆ ਹੈ, ਜਿਹੜਾ ਇਹ ਮੁੱਖ ਮੁੱਦਾ ਜਿਹੜਾ ਹੈ, ਮਰਦਾਂ ਲਈ ਸੱਤਿਆਗ੍ਰਹਿ ਦਾ ਉਹਨੂੰ ਨਾਂ ਦਿੱਤਾ ਗਿਆ ਹੈ। ਕਦੇ ਇੱਕ ਸਮਾਂ ਸੀ ਜਦੋਂ ਅਸੀਂ ਇਹ ਨਾਅਰਾ ਲਾਇਆ ਕਰਦੇ ਸੀ ਕਿ ਬੇਟੀ ਪੜ੍ਹਾਓ, ਬੇਟੀ ਬਚਾਓ ਜਾਂ ਬੇਟੀ ਬਚਾਉਣ ਦੇ ਨਾਲ ਪੰਜਾਬ ਬਚਾਓ। ਬੇਟੀਆਂ ਲਈ ਨਾਅਰੇ ਤਾਂ ਬੜੇ ਲੱਗਦੇ ਵੇਖੇ ਆ, ਪਰ ਇਹ ਇੱਕ ਨਵਾਂ ਜਿਹੜਾ ਅਸੀਂ ਨਾਅਰਾ ਜਿਹੜਾ ਆਇਆ ਹੈ ਸਾਡੇ ਸਾਹਮਣੇ ਕਿ ਮਰਦ ਬਚਾਓ, ਬੇਟਾ ਬਚਾਓ ਤੇ ਦੇਸ਼ ਬਚਾਓ। ਇਹ ਪਤਾ ਨਹੀਂ ਸਾਡਾ ਜਿਹੜਾ ਸਮਾਜ ਹੈ, ਸਾਡਾ ਦੇਸ਼ ਹੈ, ਉਹ ਕਿਹੜੇ ਪਾਸੇ ਨੂੰ ਤੁਰ ਪਿਆ ਹੈ। ਮੈਂ ਸਾਰਿਆਂ ਨੂੰ ਕਦੀ ਵੀ ਗਲਤ ਨਹੀਂ ਕਹਿੰਦੀ, ਕਿਉਂਕਿ ਔਰਤ ਜਿਹੜੀ ਆ ਉਹ ਹਮੇਸ਼ਾ ਮਰਦ ਦੇ ਬਰਾਬਰ ਰਹੀ ਹੈ। ਮੋਢੇ ਨਾਲ ਮੋਢਾ ਜੋੜ ਕੇ ਮਰਦ ਨੇ ਉਹਦੇ ਨਾਲ ਕੰਮ ਕੀਤਾ ਹੈ ਤੇ ਔਰਤ ਨੇ ਬਰਾਬਰ ਹਿੱਸਾ ਵੀ ਪਾਇਆ ਹਰ ਕੰਮ ਦੇ ਵਿੱਚ। ਫਿਰ ਅੱਜ ਕਿਉਂ ਸਾਨੂੰ ਇਹ ਲੋੜ ਪਈ ਹੈ ਬੇਟਾ ਬਚਾਓ ਦੀ? ਇਹ ਇੱਕ ਬੜਾ ਡੂੰਘਾ ਵਿਸ਼ਾ ਆ ਤੇ ਸੋਚਣ ਦੀ ਲੋੜ ਹੈ। ਇਹਦੇ ਵਾਸਤੇ ਜਿਹੜਾ ਆ ਉਹ 40 NGOs ਵੱਖ-ਵੱਖ ਪ੍ਰਾਂਤਾਂ ਤੋਂ ਜੁੜੀਆਂ ਹੋਈਆਂ ਨੇ ਤੇ ਇਹਦੇ ਲਈ ਬੜੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਹੈ। ਇਹਨਾਂ ਨੇ ਜਿਹੜਾ ਵਾ ਇੱਕ 19 ਤਰੀਕ ਨੂੰ jantar mantar ਨਵੀਂ ਦਿੱਲੀ ਵਿਖੇ ਇੱਕ ਪ੍ਰੋਗਰਾਮ ਉਲੀਕਿਆ ਆ। ਸਾਰਿਆਂ ਨੇ ਹੁੰਮ ਹੁਮਾ ਕੇ ਉੱਥੇ ਤੁਸੀਂ ਪਹੁੰਚਣਾ ਆ। ਸਾਰੇ ਆਓ ਪਹੁੰਚੀਏ, ਇਸ ਮੁੱਦੇ 'ਤੇ ਗੱਲਬਾਤ ਕਰੀਏ, ਇਹਨੂੰ ਹੱਲ ਕਰਨ ਦਾ ਯਤਨ ਕਰੀਏ ਕਿ ਸਾਨੂੰ ਇਹ ਅੱਜ ਲੋੜ ਕਿਉਂ ਪਈ ਹੈ। ਇਹਦਾ ਮਤਲਬ ਹੈ ਕਿ ਸਾਡੇ ਸਮਾਜ ਵਿੱਚ, ਸਾਡੇ ਦੇਸ਼ ਵਿੱਚ ਬਹੁਤ ਕੁਛ ਸਾਡੇ ਬੇਟਿਆਂ ਨਾਲ, ਸਾਡੇ ਮਰਦਾਂ ਨਾਲ ਵੀ ਗਲਤ ਹੋ ਰਿਹਾ ਹੈ। ਪਤਾ ਨਹੀਂ ਇਹਦਾ ਜ਼ਿੰਮੇਵਾਰ ਅਸਲ ਵਿੱਚ ਕੌਣ ਹੈ। ਪਰ ਕਦੀ ਕਦੀ ਤੇ ਅਸੀਂ ਜਿਹੜਾ ਵਾ ਕਦੀ ਮਰਦ ਪ੍ਰਧਾਨ ਸਮਾਜ ਕਹਿ ਕੇ ਉਹਨਾਂ ਨੂੰ ਨਿੰਦਦੇ ਰਹਿੰਦੇ ਹਾਂ ਕਿ ਸਾਡੀਆਂ ਬੇਟੀਆਂ ਦਾ ਕੋਈ ਕਸੂਰ ਨਹੀਂ ਹੈ। ਪਰ ਕਦੇ ਕਦੇ ਇੰਜ ਲੱਗਦਾ ਹੈ ਕਿ ਇਹ ਸਾਰਾ ਕੁਛ ਉਲਟ ਹੋ ਰਿਹਾ ਹੈ, ਵਰਤਾਰਾ ਹੀ ਗਲਤ ਹੋ ਗਿਆ ਆ। ਤੇ ਹੁਣ ਜਿਹੜਾ ਆ ਉਹ ਬੇਟਿਆਂ ਨੂੰ ਵੀ ਬਚਾਉਣ ਦੀ ਸਾਨੂੰ ਲੋੜ ਪੈ ਗਈ ਹੈ। ਮੈਂ ਮਹਿਲਾ ਕਮਿਸ਼ਨ ਦੇ ਅੱਗੇ ਜਿਹੜਾ ਉਹ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਅਸਲੀਅਤ ਤੋਂ ਜ਼ਰੂਰ ਜਾਣੂ ਹੋਇਆ ਜਾਵੇ, ਕਿਉਂਕਿ ਤੁਸੀਂ ਬੜੇ ਸਮਝਦਾਰ ਤੇ ਸੁਲਝੇ ਹੋਏ ਹੋ, ਤੇ ਹਰ ਪੱਖ ਤੋਂ ਜਿਹੜਾ ਇਸ ਚੀਜ਼ ਦਾ ਨਿਤਾਰਾ ਕੀਤਾ ਜਾਵੇ ਤੇ ਫਿਰ ਕੋਈ ਫੈਸਲਾ ਲਿਆ ਜਾਵੇ, ਤਾਂ ਕਿ ਸਾਨੂੰ ਬੇਟੀ ਬਚਾਉਣ ਦਾ ਤੇ ਨਾਅਰਾ ਲਿਆ ਸੀ, ਪਰ ਬੇਟਾ ਬਚਾਉਣ ਦਾ ਨਾਅਰਾ ਜਿਹੜਾ ਉਹ ਨਾ ਲਾਉਣਾ ਪਵੇ।
ਆਓ ਰਲ ਕੇ ਇੱਕ ਹੰਭਲਾ ਮਾਰੀਏ, ਇਹਦੇ ਬਾਰੇ ਸੋਚੀਏ, ਕਿਉਂਕਿ ਜਿਹੜਾ ਸਾਡਾ ਸਮਾਜ ਹੈ ਉਹਦੇ ਦੋ ਪਹੀਏ ਔਰਤ ਤੇ ਮਰਦ ਨੇ ਤੇ ਦੋਵਾਂ ਨੇ ਰਲ ਕੇ ਸਮਾਜ ਨੂੰ ਤੇ ਦੇਸ਼ ਨੂੰ ਚਲਾਉਣਾ ਹੈ। ਇੱਕ ਜਿਹੜਾ ਪਹੀਆ ਹੈ, ਅਗਰ ਉਹ ਪਿੱਛੇ ਹਟ ਜਾਂਦਾ ਤੇ ਦੂਜਾ ਆਪਣੇ ਆਪ ਹੀ ਖਤਮ ਹੋ ਜਾਂਦਾ ਹੈ। ਦੋਵੇਂ ਰਲਣਗੇ ਤੇ ਫਿਰ ਇਹ ਸਮਾਜ ਚੱਲੇਗਾ, ਫਿਰ ਇਹ ਦੇਸ਼ ਬਚੇਗਾ, ਫਿਰ ਸਾਡਾ ਪੰਜਾਬ ਬਚੇਗਾ। ਇਸ ਕਰਕੇ ਜਾਇਜ਼ ਤੇ ਨਜਾਇਜ਼ ਦੀ ਪਛਾਣ ਜ਼ਰੂਰ ਕਰਨੀ ਆ। ਅਗਰ ਸਾਡੇ ਬੇਟਿਆਂ ਦੇ ਨਾਲ, ਸਾਡੇ ਮਰਦਾਂ ਦੇ ਨਾਲ ਕੋਈ ਗਲਤ ਵਰਤਾਰਾ ਹੋ ਰਿਹਾ ਤੇ ਉਸ ਨੂੰ ਅਸੀਂ ਜ਼ਰੂਰ ਰੋਕਣਾ ਹੈ। ਤੇ ਆਓ ਸਾਰੇ ਫਿਰ ਦਿੱਲੀ ਚੱਲੀਏ 19 ਅਪ੍ਰੈਲ 10 ਵਜੇ, ਤੇ ਉੱਥੇ ਜਾ ਕੇ ਮਰਦ ਕਮਿਸ਼ਨ ਦੀਆਂ ਆਪਾਂ ਗੱਲਾਂ ਵੀ ਸੁਣਨੀਆਂ ਨੇ ਤੇ ਉਹਨਾਂ ਦਾ ਸਾਥ ਵੀ ਦੇਣਾ ਹੈ। ਇਹ ਸਾਰਿਆਂ ਨੇ ਇੱਕ ਹੰਭਲਾ ਮਾਰਨਾ ਹੈ ਜ਼ਰੂਰ ਜੀ, ਤਾਂ ਕਿ ਅੱਗੇ ਤੋਂ ਸਾਨੂੰ ਇਸ ਚੀਜ਼ ਦੀ, ਮੈਂ ਸਮਝਦੀ ਹਾਂ ਕਿ ਲੋੜ ਹੀ ਨਾ ਪਵੇ ਕਿ ਬੇਟਾ ਬਚਾਓ। ਬੇਟੇ ਤਾਂ ਸਾਡੇ ਦੇਸ਼ ਦਾ ਸ਼ਿੰਗਾਰ ਨੇ, ਬੇਟੀਆਂ ਦੇ ਨਾਲ ਸਾਡਾ ਜਿਹੜਾ ਬੇਟਾ ਹੋਣਾ ਜ਼ਰੂਰੀ ਹੈ ਤੇ ਸਾਡੀ ਬੇਟੀ ਤਾਂ ਹੀ ਤੇ ਇਸ ਸਮਾਜ ਨੂੰ ਅੱਗੇ ਵਧਾ ਸਕੇ ਜੀ, ਜੇ ਅਸੀਂ ਔਰਤਾਂ ਜਾਂ ਬੇਟੀਆਂ ਰਲ ਕੇ ਮਰਦ ਸਮਾਜ ਦੇ ਨਾਲ ਚੱਲਾਂਗੀਆਂ। ਤੇ ਅਗਰ ਸਾਡੇ 'ਚ ਹੀ ਇਹ ਪਾੜਾ ਵਧਣ ਲੱਗ ਗਿਆ ਤੇ ਮੈਨੂੰ ਲੱਗਦਾ ਹੈ ਕਿ ਇਹ ਤੇ ਬਸ ਇੱਕ ਡੁੱਬਣ ਵਾਲੀ ਗੱਲ ਹੈ, ਸਮਾਜ ਡੁੱਬ ਜਾਏਗਾ, ਦੇਸ਼ ਡੁੱਬ ਜਾਏਗਾ। ਕਿਵੇਂ ਅਸੀਂ ਇੱਕ ਦੂਜੇ ਤੋਂ ਬਿਨਾਂ ਰਹਿ ਸਕਦੇ ਹਾਂ? ਆਓ ਰਲ ਕੇ ਜਿਹੜਾ ਵਾ ਇਸ ਚੀਜ਼ ਦਾ ਤਹੱਈਆ ਕਰੀਏ ਕਿ ਅਸੀਂ ਸਮਾਜ ਵਿੱਚ ਦੋਵੇਂ ਧਿਰਾਂ ਬਰਾਬਰ ਹਾਂ। ਹਾਂ, ਗਲਤ ਅਨਸਰ ਹੋ ਸਕਦੇ ਨੇ, ਪਰ ਸਾਰੇ ਨਾ ਤਾਂ ਔਰਤਾਂ ਹੀ ਗਲਤ ਨੇ ਤੇ ਨਾ ਹੀ ਸਾਰੇ ਮਰਦ ਗਲਤ ਨੇ। ਇਸ ਕਰਕੇ ਜਾਇਜ਼ ਨਜਾਇਜ਼ ਦੀ ਪਛਾਣ ਕਰੀਏ ਤੇ ਇਸ ਚੀਜ਼ ਨੂੰ ਹੰਭਲਾ ਮਾਰ ਕੇ ਬਚਾਈਏ, ਤਾਂ ਕਿ ਸਾਨੂੰ ਇਹ ਨਾਅਰਾ ਨਾ ਦੇਣਾ ਪਵੇ। ਮਰਦ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਸੁਣੀਏ ਤੇ ਉਹਨਾਂ ਦਾ ਸਾਥ ਦੇਈਏ। ਆਓ ਦਿੱਲੀ ਚੱਲੀਏ। ਧੰਨਵਾਦ ਜੀ।